ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਖ ਦੇ ਨਾਲ। ਮਾਲਵਾ ਬੈਲਟ, ਜ਼ਿਲ੍ਹਾ ਬਠਿੰਡਾ ਦੇਖ ਰਹੇ ਹਾਂ, ਪਿੰਡ ਬੰਗੀ ਕਲਾਂ। ਮੇਲਿਆਂ ਦਾ ਦੌਰ ਆ, ਪਸ਼ੂ ਪਾਲਕ ਜੋ ਮੇਲਿਆਂ ਤੇ ਪਹੁੰਚ ਰਹੇ ਆ ਤੇ ਸਾਡੇ ਨਾਲ ਦੇ ਪਿੰਡ ਬੰਗੀ ਕਲਾਂ ਤੋਂ ਬਾਈ ਇੱਕ ਮੇਲੇ ਦੇ ਵਿੱਚ ਆਪਣੀ ਝੋਟੀ ਲੈ ਗਿਆ ਸੀ ਆ ਤੇ ਉਹਦੀ ਝੋਟੀ ਨੇ ਪੋਜੀਸ਼ਨ ਕੱਢੀ ਆ। ਕਿਹੜੀ ਪੋਜੀਸ਼ਨ ਕੱਢੀ ਆ, ਸਾਰੀ ਬਾਈ ਨਾਲ ਗੱਲਬਾਤ ਕਰਦੇ ਆ। ਬਣੇ ਰਹੋ ਅਣਖ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਣਖ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਤੇ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ, ਤੁਹਾਡੀ ਝੋਟੀ ਨੇ ਪੋਜੀਸ਼ਨ ਕੱਢੀ ਆ, ਹਨਾ?
ਧੰਨਵਾਦ।
ਤੇ ਆਪਣਾ ਨਾਮ?
ਮੇਰਾ ਨਾਮ ਮਨਦੀਪ ਸਿੰਘ ਆ ਜੀ, ਪਿੰਡ ਆ ਬੰਗੀ ਰੁਲਦੂ।
ਹਾਂਜੀ।
ਤੇ ਆਪਣਾ ਤਹਿਸੀਲ ਤਲਵੰਡੀ ਸਾਬੋ ਪੈਂਦੀ ਹੈ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ। ਤੇ ਕਿਹੜੇ ਮੇਲੇ ਦੇ ਵਿੱਚ ਇਹਨੇ ਪੋਜੀਸ਼ਨ ਤੇ ਕਿਹੜੀ ਪੋਜੀਸ਼ਨ ਕੱਢੀ ਆ?
ਇਹਨੇ ਆਪਣੇ ਮਾਨਸਾ ਜ਼ਿਲ੍ਹਾ ਦੇ ਵਿੱਚ ਕੋਟੜਾ ਕਲਾਂ ਪਿੰਡ ਆ ਜੀ।
ਹਾਂਜੀ।
ਇਹ ਪਹਿਲੀ ਵਾਰੀ ਮੇਲਾ ਹੋਇਆ ਸੀਗਾ ਉੱਥੇ।
ਅੱਛਾ।
ਉੱਥੇ ਇਹਨੇ ਦੋ ਦੰਦ ਦੇ ਵਿੱਚੋਂ ਦੁੱਧ ਚਵਾਈ ਦੇ ਮੁਕਾਬਲੇ ਦੇ ਵਿੱਚੋਂ ਦੂਜੀ ਪੋਜੀਸ਼ਨ ਆਈ ਹੈ ਇਹਦੀ। 15 ਕਿਲੋ ਤੇ 293 ਗ੍ਰਾਮ ਦੁੱਧ ਦਿੱਤਾ ਜੀ ਇਹਨੇ।
ਅੱਛਾ, 15 ਕਿਲੋ 293 ਗ੍ਰਾਮ।
ਹਾਂਜੀ, ਇੱਕ ਦਿਨ ਦਾ, 24 ਘੰਟਿਆਂ ਦਾ।
ਇੱਕ ਦਿਨ ਦਾ, 24 ਘੰਟਿਆਂ ਦੇ ਵਿੱਚ।
ਹਾਂਜੀ ਹਾਂਜੀ।
ਤੇ ਦੂਜਾ ਸਥਾਨ ਪ੍ਰਾਪਤ ਕੀਤਾ।
ਹਾਂਜੀ, ਦੂਜਾ ਸਥਾਨ ਆਇਆ ਜੀ ਇਹਦਾ।
ਤੇ ਜੇ ਹੁਣ ਆਪਾਂ ਇਹਦੀ ਗੱਲ ਕਰੀਏ ਇਹਦੀ ਉਮਰ ਦੀ, ਹਨਾ, ਦੋ ਦੰਦ ਦੇ ਵਿੱਚ ਕਿੰਨੀ ਉਮਰ ਆ ਤੁਹਾਡੇ ਮੁਤਾਬਕ ਇਹਦੀ?
ਇਹਦਾ ਜਨਮ ਹੈਗਾ ਜੀ 2022 ਦਾ ਜੀ, 1 ਜੂਨ ਦਾ।
ਅੱਛਾ।
2.5 ਸਾਲ ਦੇ ਲਗਭਗ ਇਹ ਹੋ ਗਈ ਜੀ।
ਅੱਛਾ, ਤੇ ਮਤਲਬ ਕਿ ਕਿਸੇ ਪਸ਼ੂ ਨਾਲ ਆਈ ਸੀ ਕਿ ਘਰੇ ਹੀ ਤੁਸੀਂ ਉਹ ਕਰੀ ਸੀ ਤਿਆਰ ਇਹ?
ਇਹਦਾ ਆਪਾਂ ਕਰੀ ਤਾਂ ਇਹ ਘਰੇ ਹੀ ਆਪਣੇ ਪੈਦਾ ਹੋਏ ਜੀ, ਟੀਕਾ ਘਰੇ ਹੀ ਭਰਵਾਇਆ ਸੀਗਾ ਆਪਾਂ ਇਹਦੀ ਮਾਂ ਦੇ। ਪਰ ਇਹਦੀ ਮਾਂ ਆਪਣੇ ਕੋਲੇ ਹਰਿਆਣੇ ਚੋਂ ਆਈ ਸੀਗੀ ਲੋਕਡਾਊਨ ਦੇ ਵਿੱਚ, ਉਹ ਥੋੜਾ ਜਿਹਾ ਸੌਦਾ ਪਹਿਲਾਂ ਹੋ ਗਿਆ ਸੀ, ਫਿਰ ਲੋਕਡਾਊਨ 'ਚ ਫਸ ਗਈ ਸੀਗੀ ਉੱਥੇ।
ਅੱਛਾ, ਲੋਕਡਾਊਨ ਦੇ ਵਿੱਚ ਆ ਗਈ ਸੀ ਇਹਦੀ ਮਾਂ।
ਹਾਂਜੀ, ਲੋਕਡਾਊਨ 'ਚ ਆ ਗਈ ਸੀ ਇਹਦੀ ਮਾਂ।
ਠੀਕ ਆ।
ਤੇ ਉਹ 2-2.5 ਮਹੀਨਿਆਂ ਬਾਅਦ ਫਿਰ ਆਪਣੇ ਕੋਲੇ ਜਦੋਂ ਥੋੜਾ ਜਿਹਾ ਖੁੱਲ ਹੋਈ, ਫਿਰ ਆਪਾਂ ਹਰਿਆਣੇ ਦੇ ਬਾਰਡਰ ਤੋਂ ਜਾ ਕੇ, ਉਹ ਹਰਿਆਣੇ 'ਚ ਉਹ ਬੰਦਾ ਛੱਡ ਗਿਆ।
ਅੱਛਾ।
ਤੇ ਬਾਰਡਰ ਤੋਂ ਆਪਾਂ ਇਧਰੋਂ ਜਾ ਕੇ ਚੜਾ ਲਿਆਏ ਸੀਗੇ ਇਹਦੀ ਮਾਂ ਨੂੰ।
ਠੀਕ ਆ।
ਤੇ ਉਦੋਂ ਤਾਂ ਇਹਦੇ ਮਗਰ, ਇਹਦੀ ਮਾਂ ਮਗਰ ਕੱਟੀ ਸੀਗੀ। ਉਹ ਤੋਂ ਅਗਲੇ ਸੂਏ ਕੱਟਾ ਦਿੱਤਾ।
ਹੂੰ ਹੂੰ
ਉਹ ਤੋਂ ਬਾਅਦ ਫਿਰ ਇਹ ਤੀਜੀ ਵਾਰ ਜਾ ਕੇ ਜਦੋਂ ਬੱਚਾ ਆਇਆ ਸੀਗਾ, ਇਹ ਕੱਟੀ ਆਈ ਸੀਗੀ ਆਪਣੇ।
ਅੱਛਾ, ਲੋਕਡਾਊਨ ਦੀ ਦੇਣ ਹੈ ਇੱਕ, ਹਨਾ?
ਹਾਂਜੀ।
ਮਤਲਬ ਕਿ ਜਿਹੜਾ ਤੁਹਾਨੂੰ ਇਹਨੇ ਮੇਲਾ ਦਿਖਾਤਾ ਇੱਕ, ਹਨਾ?
ਹਾਂਜੀ ਹਾਂਜੀ, ਮੇਲਾ ਦਿਖਾਤਾ ਜੀ।
ਬਹੁਤ ਵਧੀਆ। ਤੇ ਮਤਲਬ ਕਿ ਮੇਲਾ ਤੁਹਾਡਾ ਜਿਹੜਾ ਸੀ ਪਹਿਲੀ ਮੇਲਾ ਸੀ, ਪਹਿਲਾਂ ਹੀ ਮੇਲੇ ਤੇ ਗਏ ਹੋ ਕਿਤੇ?
ਇਹ ਪਿੰਡ ਤੋਂ ਬਾਹਰ ਦਾ ਆਪਣਾ ਪਹਿਲਾ ਹੀ ਮੇਲਾ ਸੀਗਾ ਜੀ।
ਅੱਛਾ।
ਪਰ ਅੱਜ ਤੋਂ ਸਹੀ ਅੱਜ 11 ਦਸੰਬਰ 2024 ਹੈਗਾ।
ਹਾਂ ਹਾਂ।
ਤੇ 11 ਦਸੰਬਰ ਅੱਜ ਦੇ ਦਿਨ ਹੀ 2023 ਦੇ ਵਿੱਚ ਇੱਕ ਪਿੰਡ ਲੈਵਲ ਤੇ ਮੇਲਾ ਹੋਇਆ ਜੀ ਰਿਫਾਈਨਰੀ ਕਨੂ।
ਅੱਛਾ।
ਉਹਦੇ 'ਚ ਇਕੱਲੇ ਪਿੰਡ ਦੇ ਪਸ਼ੂ ਹੀ ਹਿੱਸਾ ਲੈਂਦੇ ਆ, ਇੱਕ ਦਿਨ ਦੇ ਮੇਲਾ ਹੁੰਦਾ।
ਠੀਕ ਆ।
ਇਕੱਲਾ ਬਰੀਡ ਦਾ ਮੰਨ ਲਓ ਜਾਂ ਬਿਊਟੀ ਦਾ ਕੰਪੀਟੀਸ਼ਨ ਹੀ ਹੁੰਦਾ।
ਬਿਲਕੁਲ।
ਉਦੋਂ ਇਹ ਜੀ 18 ਕੁ ਮਹੀਨੇ ਦੇ ਲਗਭਗ ਸੀਗੀ।
ਹਾਂਜੀ।
ਤੇ ਦੋ ਦੰਦ ਕੈਟਾਗਰੀ 'ਚ ਇਹਨੂੰ ਆਪਾਂ ਲਾਇਆ ਸੀਗਾ।
ਹਾਂਜੀ।
ਤੇ ਉੱਥੇ ਸੀਗੀਆਂ ਦੋ ਦੰਦ ਕੈਟਾਗਰੀ 'ਚੋਂ ਕਾਫੀ ਵੱਡੀਆਂ, ਇਹ ਤੋਂ ਸਾਲ ਸਾਲ ਤੱਕ ਵੱਡੀਆਂ ਝੋਟੀਆਂ ਸੀਗੀਆਂ।
ਬਿਲਕੁਲ।
ਇਹ ਦੇਖਣ 'ਚ ਸਾਰਿਆਂ ਤੋਂ ਛੋਟੀ ਲੱਗਦੀ ਸੀ ਉੱਥੇ।
ਹੂੰ ਹੂੰ।
ਪਰ ਬਰੀਡ ਕਰਕੇ ਇਹਦੇ ਕਰੈਕਟਰ ਸੀਗੇ ਜਿਹੜੇ ਬਰੀਡ ਦੇ, ਉਹ ਵਧੀਆ ਹੋਣ ਕਰਕੇ ਡਾਕਟਰਾਂ ਨੇ ਇਹਨੂੰ ਪਹਿਲੀ ਪੋਜੀਸ਼ਨ ਦਿੱਤੀ ਸੀਗੀ ਪਿੰਡ 'ਚੋਂ ਆਪਣੇ। ਤੇ ਪਿੰਡ ਤੋਂ ਬਾਹਰ ਆਪਣਾ ਇਹ ਪਹਿਲਾ ਹੀ ਮੇਲਾ ਸੀਗਾ ਜੀ।
ਅੱਛਾ, ਤੁਹਾਨੂੰ ਪਿੰਡ ਤੇ ਜਿਹੜਾ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਵਾਲਿਆਂ ਨੇ ਪਿੰਡਾਂ 'ਚ ਕਰਵਾਉਂਦੇ ਆ ਨਾ, ਛੋਟੇ ਮੇਲੇ ਇਹ, ਇਹਨਾਂ ਤੋਂ ਤੁਹਾਡੇ ਜਾਗ ਲੱਗ ਗਈ ਸੀ?
ਹਾਂਜੀ ਹਾਂਜੀ, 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 ਜਾਗ ਇੱਥੋਂ ਲੱਗੀ ਹੈ ਹਾਂਜੀ।
ਹਨਾ। ਇਹ ਵੀ ਮਤਲਬ ਕਿ ਅੱਗੇ ਆਪਾਂ ਆਪਦੇ ਪਸ਼ੂਆਂ ਨੂੰ ਜਿਹੜਾ ਘਰ ਤੋਂ ਬਾਹਰ ਲੈ ਕੇ ਜਾਈਏ ਤਾਂ ਕੁਝ ਨਵਾਂ ਕੁਝ ਸਿੱਖਣ ਨੂੰ ਮਿਲਦਾ।
ਹਾਂ, ਬਹੁਤ ਕੁਝ ਸਿੱਖਣ ਨੂੰ ਮਿਲਦਾ ਜੀ।
ਬਹੁਤ ਵਧੀਆ। ਤੇ ਹੋਰ ਵੀ ਜਿਹੜੇ ਤੁਸੀਂ ਪਸ਼ੂ ਸਾਰੇ ਰੱਖ ਰੱਖੇ ਆ, ਸਾਰੇ ਮਤਲਬ ਕਿ ਨਸਲ ਵਾਲੇ ਹੀ ਆ ਨਾ?
ਹਾਂਜੀ, ਪਸ਼ੂ ਆਪਾਂ ਨਸਲ ਦੇ ਹੀ ਰੱਖੇ ਹੋਏ ਆ।
ਕੋਈ ਲੋਕਲ ਹੀ ਲੈਂਦੇ ਹੋਗੇ ਕਿਤੋਂ?
ਨਹੀਂ, ਆਪਣੇ ਕੋਲੇ ਨਾ ਅਸਲ ਦੇ ਵਿੱਚ ਆਪਾਂ 5-7 ਸਾਲ ਪਸ਼ੂ ਪਹਿਲਾਂ ਰੱਖੇ ਨਹੀਂ ਸੀਗੇ।
ਅੱਛਾ।
ਦੁੱਧ ਮੁੱਲ ਹੀ ਲੈਂਦੇ ਸੀਗੇ।
ਅੱਛਾ।
ਹੁਣ ਤੁਹਾਨੂੰ ਪਤਾ ਵੀ ਪਿੰਡਾਂ ਦੇ ਵਿੱਚ ਆਪਣੇ ਆਮ ਹੀ ਹਰੇਕ ਪਿੰਡ 'ਚ ਹੀ ਹੋਇਆ ਵੀ ਪਸ਼ੂ ਹਰੇਕ ਨੇ ਘਟਾਤੇ ਜੀ।
ਹਾਂ ਹਾਂ, ਖਰਚਾ
ਦੁੱਧ ਜਦੋਂ ਆਪਾਂ ਨੂੰ ਮੁੱਲ ਮਿਲਣੋਂ ਹਟ ਗਿਆ, ਪਹਿਲਾਂ ਚਾਚੇ ਤਾਇਆਂ ਤੋਂ ਮਿਲਦਾ ਸੀਗਾ।
ਬਿਲਕੁਲ।
ਉਹ ਤੋਂ ਬਾਅਦ ਆਪਾਂ ਦੁੱਧ ਡੇਅਰੀ ਤੋਂ ਲੈਣ ਲੱਗ ਗਏ।
ਹੂੰ।
ਜੋ ਡੇਅਰੀ ਤੋਂ ਅਸੀਂ ਥੋੜੇ ਜਿਹੇ ਮਹੀਨੇ ਦੁੱਧ ਲਿਆ, ਉੱਥੇ ਮੈਂ ਉਹ ਮੁੰਡੇ ਡੇਅਰੀ ਵਾਲੇ ਜਿਹੜੇ ਦੁੱਧ ਪਾਉਣ ਆਉਂਦੇ ਹੁੰਦੇ ਸੀ ਜਾਂ ਡੇਅਰੀ ਵਾਲਾ ਮੁੰਡਾ, ਉਹ ਨਾ YouTube ਦੇ ਉੱਤੇ ਦੇ ਦਿੰਦੇ ਸੀ ਵੀਡੀਓ ਵਗੈਰਾ।
ਹਾਂ, ਅੱਛਾ।
ਉੱਥੇ ਜਦੋਂ ਮੈਂ ਉਹਨਾਂ ਨੂੰ ਦੇਖਿਆ ਕਰਾਂ ਵੀਡੀਓ ਵਗੈਰਾ, ਉੱਥੋਂ ਮੈਨੂੰ ਇਸ ਚੀਜ਼ ਦਾ ਮੰਨ ਲਓ ਵੀ ਦੇਖਣ ਨੂੰ ਮਿਲਿਆ ਵੀ ਮੱਝਾਂ ਇੰਨਾ ਦੁੱਧ ਵੀ ਦਿੰਦੀਆਂ, ਕਿਉਂਕਿ ਆਪਣੇ ਲੋਕਲ ਬਰੀਡ ਇੰਨਾ ਦੁੱਧ ਨਹੀਂ ਦੇ ਰਹੀ ਸੀਗੀ।
ਹੂੰ, ਬਿਲਕੁਲ।
ਉਹ ਜਦੋਂ ਵੀਡੀਓ ਮੈਂ ਦੇਖਣ ਲੱਗ ਗਿਆ ਹੌਲੀ ਹੌਲੀ ਮੈਨੂੰ ਉਸ ਚੀਜ਼ ਦਾ ਇੰਟਰਸਟ ਜਿਹਾ ਬਣ ਗਿਆ। ਫਿਰ ਉਸ ਤੋਂ ਬਾਅਦ ਅਸੀਂ ਮੱਝ ਜਿਹੜੀ ਪਹਿਲੀ ਲਈ ਹੈਗੀ, ਘਰੇ ਆਪਣੇ ਕੋਲ ਕੋਈ ਮੱਝ ਨਹੀਂ ਸੀਗੀ।
ਹਾਂ, ਅੱਛਾ।
ਪਹਿਲੀ ਮੱਝ ਲਈ ਹੈ ਜਿਹੜੀ 2018-18 ਚ ਲਈ ਹੋਣੀ ਮੈਨੂੰ ਲੱਗਦਾ।
ਅੱਛਾ।
ਉਹ ਆਪਾਂ ਹਰਿਆਣੇ ਤੋਂ ਹੀ ਸ਼ੁਰੂਆਤ ਕੀਤੀ ਸੀਗੀ।
ਠੀਕ ਆ। ਹਰਿਆਣੇ ਤੋਂ ਕਿੱਥੋਂ?
ਹਰਿਆਣੇ ਚੋਂ ਆਪਾਂ ਚਰਖੀ ਦਾਦਰੀ ਤੋਂ ਲਈਆਂ ਜ਼ਿਆਦਾ ਮੱਝਾਂ।
ਅੱਛਾ।
ਮੱਝਾਂ ਤਾਂ ਆਪਾਂ 4-5 ਆ ਗਈਆਂ ਜੀ।
ਠੀਕ ਆ।
ਪਰ ਕੁਛ ਇੱਕ ਦੋ ਮੱਝਾਂ ਮੰਨ ਲਓ ਸਹੀ ਨਹੀਂ ਨਿਕਲੀਆਂ, ਦੁੱਧ ਘੱਟ ਦਿੱਤਾ ਜਾਂ ਕੋਈ ਪ੍ਰੋਬਲਮ ਆ ਗਈ।
ਹਾਂ ਹਾਂ, ਹੂੰ।
ਕੁਛ ਅਚਾਰ ਕਰਕੇ ਵੀ ਸਾਨੂੰ ਪ੍ਰੋਬਲਮ ਆ ਗਈਆਂ ਸੀ, 3 ਸਾਲ ਅਚਾਰ ਵੀ ਪਾਇਆਗਾ।
ਬਿਲਕੁਲ।
ਉਹਦੇ ਕਰਕੇ ਵੀ ਥਣਾ ਥੁਣਾ ਦੀਆਂ ਦਿੱਕਤਾਂ ਆਈਆਂ। ਤੇ ਹੁਣ ਵੈਸੇ ਲਗਭਗ ਆਪਾਂ ਸੇਲ ਕਰਤੀਆਂ ਇਹਨਾਂ ਦੀਆਂ ਮਾਵਾਂ।
ਅੱਛਾ।
ਹੁਣ ਇੱਕ ਆਹ ਝੋਟੀ ਖੜੀ ਹੈ ਜੀ, ਇਹ ਵੀ ਆਪਣੀ ਘਰੇ ਤਿਆਰ ਕੀਤੀ ਹੋਈ ਹੈਗੀ।
ਅੱਛਾ।
ਤੇ ਇਹ ਹੋ ਗਈ ਇੱਕ ਗਾਂ, ਇਹ ਹੋ ਗਈ ਜੀ।
ਅੱਛਾ।
ਬਸ ਉਹ ਇੱਕ ਮੱਝ ਰਹਿ ਗਈ ਜਿਹੜੀ ਆਪਣੇ ਕੋਲੇ ਹਰਿਆਣੇ ਚ।
ਠੀਕ ਹੈ। ਇਹ ਹਰਿਆਣੇ ਇਹ ਕਿੱਥੋਂ ਆਈ ਹੈ ਜੀ?
ਇਹ ਵੀ ਚਰਖੀ ਦਾਦਰੀ ਤੋਂ ਆਈ ਹੋਈ ਹੈ ਜੀ।
ਅੱਛਾ। ਝੱਜਰ ਤੋਂ?
ਨਹੀਂ, ਚਰਖੀ ਦਾਦਰੀ ਤੋਂ, ਖਾਸ ਚਰਖੀ ਦਾਦਰੀ ਤੋਂ ਆਈ ਹੋਈ ਹੈ।
ਤੇ ਕਾਫੀ ਦੂਰ ਟੱਪ ਜਾਂਦੇ ਹੋ।
ਹਾਂਜੀ, ਬਸ ਸਰਕਲ ਜਿਹਾ ਬਣਿਆ ਹੋਇਆ ਜੀ, ਹੁਣ ਉਧਰ ਜਾਣ ਪਛਾਣ ਜੀ ਹੋ ਗਈ ਬੰਦਿਆਂ ਨਾਲ। ਤੇ ਉਹ ਵੀਡੀਓ ਵਗੈਰਾ ਭੇਜ ਦਿੰਦੇ ਆ ਜਦੋਂ ਵੀ ਆਹ ਯਾਰ ਤੇਰੇ ਕੰਮ ਦੀ ਹੈਗੀ ਆ ਮੱਝ, ਤੇ ਜਦੋਂ ਲੋੜ ਹੋਵੇ ਉਦੋਂ ਲੈ ਆਉਣੇ ਆ।
ਹੂੰ ਹੂੰ,
ਵੈਸੇ ਹੁਣ ਅੱਜ ਤੋਂ ਬਾਅਦ ਆਪਾਂ ਨੂੰ ਮੈਨੂੰ ਲੱਗਦਾ ਵੀ ਆਪਾਂ ਨੂੰ ਆਪਦੀ ਘਰ ਦੀ ਬਰੀਡ ਤਿਆਰ ਹੋ ਗਈ ਤੇ ਵੀ ਆਪਦਾ ਘਰੇ ਹੀ ਸਰ ਜਿਆ ਕਰੂਗਾ।
ਤੇ ਇੱਕ ਮਨਦੀਪ ਵੀਰੇ, ਮਤਲਬ ਕਿ ਤੁਸੀਂ ਜਿਹੜੀ ਦੇਖਭਾਲ ਆ ਹਨਾ, ਆਮ ਤਾਂ ਹੁਣ ਅੱਜ ਕੱਲ ਚਿੱਟੇ ਜੇ ਪਾ ਲਾਂਦੇ ਹਨਾ, ਵੀ ਗੇੜਾ ਜਾਂ ਮਾਰਿਆ ਇਹ ਪਸ਼ੂਆਂ ਨੂੰ ਦੇਖ ਜੇ ਖੁਰਨੀ ਕਰਨੀ ਹਨਾ, ਵੀ ਉਹ ਤੁਸੀਂ ਮਤਲਬ ਕਿ ਆਪ ਕਰਦੇ ਹੋ ਕਿ ਬੰਦਾ ਬੰਦਾ ਰੱਖਿਆ ਹੋਇਆ ਕੋਈ?
ਹਾਂਜੀ, ਨਹੀਂ ਜੀ, ਆਪ ਹੀ ਕਰਦੇ ਜੀ ਖੁਦ ਹੀ।
ਅੱਛਾ।
ਮੇਰੇ ਵਾਈਫ ਆ ਗਏ, ਉਹ ਜ਼ਿਆਦਾਤਰ ਉਹੀ ਕਰਦੇ ਜੀ।
ਬਿਲਕੁਲ।
ਤੇ ਵੈਸੇ ਮੈਂ ਵੀ ਜਦੋਂ ਘਰੇ ਹੋਵਾਂ, ਉਹਨਾਂ ਨਾਲ ਫਿਰ 50% ਕੰਮ ਆਪ ਵੀ ਨਾਲ ਕਰਾਈਦਾ ਜਦੋਂ ਘਰੇ ਹੋਈਏ ਜੀ।
ਹਾਂ ਹਾਂ,
ਜਦੋਂ ਬਾਹਰ ਅੰਦਰ ਹੋਈਏ ਖੇਤ ਖੂਤ ਦੇ ਕੰਮ ਜਾਂ ਕੋਈ ਹੋਰ, ਉਦੋਂ ਫਿਰ ਉਹ ਕਰਦੇ ਜੀ। ਬਾਕੀ ਮੰਮੀ ਹਾਂ, ਮੰਮੀ ਡੈਡੀ ਦਾ ਵੀ ਸਹਿਯੋਗ ਹੈਗਾ ਜੀ ਪੂਰਾ।
ਸਾਰਾ ਪਰਿਵਾਰ ਦਾ ਸਹਿਯੋਗ ਆ। ਦੇਖੋ ਦੋਸਤੋ, ਕੱਲਾ ਪੰਜਾਬ ਬਚਾਓ ਪੰਜਾਬ ਬਚਾਓ ਕਰਨ ਨਾਲ ਪੰਜਾਬ ਨਹੀਂ ਬਚਦਾਗਾ। ਮਨਦੀਪ ਵੀਰ ਵਰਗਿਆਂ ਨੂੰ ਦੇਖ ਕੇ ਪੰਜਾਬ ਬਚਾਇਆ ਜਾ ਸਕਦਾ। ਦੇਖੋ ਇਹਨਾਂ ਨੇ 2018 ਤੋਂ ਸ਼ੁਰੂਆਤ ਕਰਤੀ ਸੀ ਹਨਾ, ਤੇ ਅੱਜ ਰਿਜ਼ਲਟ ਤੁਹਾਡੇ ਸਾਹਮਣੇ ਆ, ਪੋਜੀਸ਼ਨ ਵੀ ਕੱਢੀ ਹੈ ਝੋਟੀ ਨੇ ਹਨਾ। ਤੇ ਅੱਗੇ ਮਨਦੀਪ ਵੀਰੇ, ਜੇਕਰ ਆਪਾਂ ਇਹਨਾਂ ਦਾ ਖਾਣ ਪੀਣ ਦੀ ਗੱਲ ਕਰੀਏ ਹਨਾ, ਉਹਦੇ ਵਿੱਚ ਆਮ ਹੀ ਡਾਈਟ ਰਹਿੰਦੀ ਹੈ ਕਿ ਕੁਝ ਵੱਖਰਾ ਵੀ?
ਹਾਂਜੀ ਬਾਈ, ਨਹੀਂ, ਆਮ ਨਾਲੋਂ ਥੋੜਾ ਜਿਹਾ ਮੰਨ ਲਓ ਆਪਾਂ ਇਹਨਾਂ ਨੂੰ ਸਪੈਸ਼ਲ ਚੀਜ਼ਾਂ ਪਾਉਣੇ ਹੈਗੇ।
ਹਾਂਜੀ।
ਜਿਵੇਂ ਛੋਲਿਆਂ ਦੀ ਖੰਡਾ ਵਗੈਰਾ ਕਹਿੰਦੇ ਆ।
ਬਿਲਕੁਲ।
ਤੇ ਉਹ ਵੀ ਆਪਾਂ ਸਪੈਸ਼ਲ ਕੁਆਲਿਟੀ ਦੀ ਮੰਗਾਈ ਦਾ ਗਾ।
ਹਾਂਜੀ।
ਤੇ ਵੜੇਵਿਆਂ ਦੀ ਖਲ ਵਗੈਰਾ।
ਹੂੰ ਹੂੰ
ਮੰਨ ਲਓ ਆਪਣੀ ਜਿਹੜੀ ਲੋਕਲ ਦੇ ਵਿੱਚ ਉਹ ਚੀਜ਼ ਨਹੀਂ ਮਿਲਦੀ, ਕੁਆਲਿਟੀ ਨਹੀਂ ਮਿਲਦੀ ਆਪਣੇ।
ਬਿਲਕੁਲ।
ਸਭ ਤੋਂ ਵੱਡੀ ਗੱਲ ਹੈ ਜਿਹੜੀ, ਉਹ ਆਪਾਂ ਸਪੈਸ਼ਲੀ ਮੰਗਾਉਣੇ ਕਿਤੋਂ ਬਾਹਰੋਂ।
ਹਾਂਜੀ।
ਤੇ ਬਾਕੀ ਸਾਰਾ ਕੁਛ ਇਹਦਾ ਹੀ ਮੰਨ ਲਓ ਖਿਆਲ ਐਕਸਟਰਾ ਰੱਖਣਾ ਹੀ ਪੈਂਦਾ ਆਮ ਨਾਰਮਲ ਪਸ਼ੂ ਨਾਲੋਂ ਖਾਣ ਪੀਣ ਦਾ ਤਾਂ।
ਤੇ ਅੱਗੇ ਤੋਂ ਫਿਰ ਤੁਸੀਂ ਕਿੱਥੋਂ ਤੱਕ ਲੈ ਕੇ ਜਾਣਾ ਚਾਹੁੰਦੇ ਹੋਗੇ ਆਪਣਾ ਇਸ?
ਇਸ ਨੂੰ ਜੀ ਆਪਾਂ ਪਹਿਲਾਂ ਵੀ ਇੱਕ ਦੋ ਵੀਡੀਓ ਦੇ ਵਿੱਚ ਕਿਹਾ ਸੀ, ਆਪਾਂ ਇਹਦੀ ਲਾਈਵ ਕਰਾਉਣੀ ਸੀਗੀ ਹੁਣ।
ਅੱਛਾ।
ਤੇ ਆਪਾਂ ਨੂੰ ਜਿੱਥੋਂ ਤੱਕ ਇਹਦੀ ਉਮੀਦ ਸੀਗੀ ਉੱਥੋਂ ਤੱਕ ਇਹ ਪਹੁੰਚ ਵੀ ਗਈ।
ਅੱਛਾ।
ਬਹੁਤ ਵਧੀਆ ਦੁੱਧ ਤੇ ਚੱਲ ਰਹੀ ਸੀ ਹੁਣ ਘਰੇ।
ਬਿਲਕੁਲ।
ਹੁਣ ਥੋੜੀ ਜਿਹੀ ਇੱਕ ਤਾਂ ਅੱਜ ਹੀਟ ਚ ਆ ਗਈ ਇਹ, ਕੱਲ ਨੂੰ ਇਹਦੀ ਆਪਾਂ AI ਕਰਵਾ ਦਾਂਗੇ।
ਠੀਕ ਆ।
ਤੇ ਹੁਣ ਲਾਈਵ ਦਾ ਆਪਣਾ ਕਰਾਉਣ ਦਾ ਜਿਹੜਾ ਇਰਾਦਾ ਉਹ ਕੈਨਸਲ ਕਰਤਾ ਜੀ।
ਠੀਕ ਆ।
ਆਪਾਂ ਅਗਲੇ ਮੇਲੇ ਦੀ ਤਿਆਰੀ ਸ਼ੁਰੂ ਕਰਤੀ ਦੀ ਅੱਜ ਤੋਂ।
ਬਿਲਕੁਲ।
ਹੁਣ ਇਹਨੂੰ ਕਿਉਂਕਿ ਇਹਦਾ ਵਿੱਤ ਹਜੇ ਥੋੜਾ ਸੀਗਾ।
ਹਾਂ ਹਾਂ।
ਤੇ ਇਹਨੂੰ ਥੋੜਾ ਜਿਹਾ ਦੁੱਧ ਇਹਦਾ ਘਟਾ ਰਹੇ ਆਂਗੇ ਵੀ ਘੱਟ ਦੁੱਧ ਦੇਵੇ, ਆਪਾਂ ਨੂੰ ਕੋਈ ਚੱਕਰ ਨਹੀਂਗਾ। ਵੀ ਜਿੱਥੋਂ ਤੱਕ ਜਾਣਾ ਸੀ ਤਾਂ ਆਪਾਂ ਚੈੱਕ ਕਰ ਲਿਆ ਇਹਦਾ ਵੀ ਇੱਥੋਂ ਤੱਕ ਇਹਦੀ ਕਪੈਸਿਟੀ ਹੈਗੀ ਸੀਗੀ, ਵੀ ਇਹਨੂੰ ਹੋਰ ਤਿਆਰ ਹੋਵੇ ਗਾਂਹ ਵਾਲੇ ਮੇਲੇ ਵਾਸਤੇ, ਵਧੀਆ ਤਿਆਰ ਹੋਵੇ ਜੀ। ਤੇ ਗਾਂਹ ਵਾਲੇ ਮੇਲੇ ਵਾਸਤੇ ਇਹਨੂੰ ਆਪਾਂ ਮਤਲਬ ਕਿ ਲਿਜਾਣ ਦਾ ਪਲਾਨ ਹੈਗਾ ਆਪਣਾ ਪੂਰਾ, ਜੇ ਪ੍ਰਮਾਤਮਾ ਦੀ ਮਿਹਰ ਨਾਲ ਸਹੀ ਸਲਾਮਤ ਤੇ ਸੂ ਪਈ, ਗੱਭਣ ਰਹੇਗੀ ਸਹੀ ਟਾਈਮ ਨਾਲ ਜੀ।
ਬਿਲਕੁਲ। ਤੇ ਇੱਕ ਮਨਦੀਪ ਬਾਈ, ਬਾਕੀ ਤਾਂ ਆਪਦਾ ਇਹ ਜਾਨਵਰ ਹਰੇਕ ਨੂੰ ਪਿਆਰੇ ਹੁੰਦੇ ਆ ਨਾ।
ਹਾਂਜੀ।
ਜਦੋਂ ਤੁਸੀਂ ਪਹਿਲੀ ਵਾਰੀ ਮੇਲੇ 'ਚ ਗਏ ਸੀ ਹਨਾ?
ਹਾਂਜੀ।
ਤੇ ਜਦੋਂ ਉਸ ਐਡੇ ਮੇਲੇ 'ਚ ਤੁਸੀਂ ਗਏ ਤਾਂ ਦੂਜੇ ਪਸ਼ੂ ਦੇਖ ਕੇ ਐ ਨਹੀਂ ਲੱਗਿਆ ਯਾਰ ਐਡੇ ਐਡੇ ਪਸ਼ੂ ਆਏ ਵੀ ਇੱਥੇ ਤੇ ਆਪਣੀ ਤਾਂ ਇਹਦਾ ਵਿੱਤ ਵੀ ਥੋੜਾ ਹਨਾ, ਜਿਵੇਂ ਤੁਹਾਡੇ ਦੱਸਣ ਮੁਤਾਬਕ?
ਹਾਂਜੀ ਹਾਂਜੀ ਹਾਂਜੀ।
ਇੱਕ ਤੇ ਮਨ ਜਾ ਡੋਲਿਆ ਨਹੀਂ ਆ?
ਨਹੀਂ, ਪਸ਼ੂ ਤਾਂ ਉੱਥੇ ਇਹਦੇ ਨਾਲੋਂ ਝੋਟੀਆਂ ਲਗਭਗ ਸਾਰੀਆਂ ਵੱਡੀਆਂ ਸੀ, ਉਮਰ 'ਚ ਵੀ ਛੋਟੀ ਸੀ ਇਹ।
ਹਾਂ।
ਵੈਸੇ ਦੋ ਦੰਦ ਸੀਗੀਆਂ ਉਹ।
ਬਿਲਕੁਲ।
ਪਰ ਉਹਨਾਂ ਦੀ ਉਮਰ ਇਹਨਾਂ ਤੋਂ 5-6 ਮਹੀਨੇ ਤੱਕ ਵੱਡੀ ਸੀਗੀ। ਸੀ ਦੋ ਦੰਦ ਜੀ ਉਹ ਵੀ।
ਹੂੰ ਹੂੰ।
ਤੇ ਪਰ ਯਕੀਨ ਸੀਗਾ ਵੀ ਆਪਣੀ ਝੋਟੀ ਵੀ ਦੁੱਧ 'ਚ ਵਧੀਆ ਗਈ।
ਠੀਕ ਆ।
ਤੇ ਇਹਨੇ ਕਰਿਆ ਵੀ ਵਧੀਆ ਜੀ, ਜਿੰਨਾ ਆਪਣਾ ਯਕੀਨ ਸੀਗਾ ਓਨਾ ਕਰਕੇ ਆਈ ਜੀ ਇਹ ਮੇਲੇ ਦੇ ਉੱਤੇ।
ਹਾਂ। ਜਿਹੜੀ ਇਹਦੇ 'ਚ ਕੁਆਲਿਟੀ ਸੀਗੀ ਉਹ ਮਤਲਬ ਕਿ ਇਹਨੇ ਦਿਖਾਈ ਆ ਵੀ ਬਾਕੀ ਕਾਬਲੀਅਤ ਹੈਗੀ ਆ ਨਾ ਬਿਲਕੁਲ।
ਹਾਂਜੀ, ਹਾਂਜੀ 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 ਹਾਂਜੀ।
ਤੇ ਹੋਰ ਜਿਹੜੇ ਆਪਣੇ ਪਸ਼ੂ ਪਾਲਕ ਵੀਰ ਹਨ ਉਹਨਾਂ ਲਈ ਕੋਈ ਸੁਨੇਹਾ ਹਨਾ, ਜਿਹੜੇ ਕੋਈ ਨਵੇਂ ਕੋਈ ਇੱਕ ਅੱਧਾ ਹੀ ਪਸ਼ੂ ਤੋਂ ਸਟਾਰਟ ਕਰਨਾ ਚਾਹੁੰਦੇ ਨੇ?
ਸੁਨੇਹਾ ਤਾਂ ਜੀ ਇਹੀ ਹੈ ਜੀ, ਬਸ ਬਰੀਡ ਤੇ ਕੰਮ ਕਰੋ ਜੀ, ਕਿਉਂਕਿ ਦੁੱਧ ਆ ਜਿਹੜਾ ਉਹ ਬਰੀਡ ਨੇ ਹੀ ਦੇਣਾ।
ਹੂੰ ਹੂੰ। ਬਿਲਕੁਲ।
ਫੀਡ ਬਾਅਦ ਚ ਆ ਗਈ ਜੀ, ਫੀਡ ਵੀ ਕੰਮ ਕਰਦੀ ਹੈ, ਪਰ ਫੀਡ ਨਾਲੋਂ ਵੱਧ ਜਿਹੜਾ ਪਹਿਲਾ ਆਪਣਾ ਸਟੈਪ ਹੈਗਾ ਉਹ ਹੈਗਾ ਬਰੀਡ ਦਾ।
ਬਰੀਡ ਤੇ।
ਬਰੀਡ ਦੇ ਵਿੱਚ ਵੀ ਹੁਣ ਥੋੜਾ ਜਿਹਾ ਆਪਾਂ ਨੂੰ ਜਿਹੜੇ ਮੋਟਾਪੇ ਵਾਲੇ ਸਾਹਨਾਂ ਮਗਰ ਨਹੀਂ ਪੈਣਾ ਚਾਹੀਦਾ, ਵੀ ਵੱਡੇ ਕੱਦ ਜੀ।
ਹਾਂ ਹਾਂ।
ਹੁਣ ਇਹਦਾ ਕੱਦ ਬਹੁਤ ਛੋਟਾ ਕੱਦ ਆ।
ਦਰਮਿਆਨੇ ਕੱਦ
ਇਹਨੂੰ ਕੋਈ ਹਾਂ ਦਰਮਿਆਨੇ ਕੱਦ ਦੀ ਹੈਗੀ, ਇਹਨੂੰ ਕੋਈ ਦੇਖ ਕੇ ਬੰਦਾ ਇਹ ਨਹੀਂ ਕਹਿ ਸਕਦਾ ਵੀ ਇਹ ਦੁੱਧ ਵਾਲੀ ਹੈਗੀ ਹੈ, ਅਗਲਾ ਕੋਈ ਯਾਰ ਊਈਂ ਛੋਟੀ ਜਿਹੀ ਕੱਟੀ ਹੈਗੀ।
ਬਿਲਕੁਲ।
ਪਰ ਇਹਦੀ ਬਰੀਡ ਆ।
ਬਰੀਡ ਆ।
ਬਰੀਡ ਦੇ ਪਿੱਛੇ ਜਾਣਾ ਚਾਹੀਦਾ ਜੀ, ਵੱਡੇ ਵੱਡੇ ਸਾਹਨਾਂ ਦੇ ਪਿੱਛੇ ਜਾਣ ਦੀ ਬਜਾਏ।
ਜਿਵੇਂ ਮਨਦੀਪ ਭਰਾ ਆਪਣੇ ਹੁਣ ਕਹਾਵਤ ਹੁੰਦੀ ਹੈ ਨਾ ਘਰਾਂ ਦੇ ਵਿੱਚ, ਕੋਈ ਵੱਧ ਤੋਂ ਵੱਧ ਅੱਗੇ 12 ਕਿਲੋ ਆਪਾਂ ਵੱਧ ਮੰਨਦੇ ਸੀ ਦੁੱਧ ਵੀ ਬਹੁਤ ਦਿੱਤਾ ਜੀ 12 ਕਿਲੋ ਹਨਾ, ਤੇ ਉਹਦੇ ਆਪਾਂ ਅੱਗੇ ਦੀ ਅੱਗੇ ਬੱਚੇ ਪਾਲੀ ਜਾਂਦੇ ਸੀਗੇ।
ਹਾਂਜੀ ਹਾਂਜੀ।
ਉਹਨਾਂ ਨੂੰ ਉਹੀ ਗੱਲ ਵੀ ਚੰਮੜ ਚੜਾਈ ਜਾਂਦੇ ਉਹਨਾਂ ਉੱਤੇ ਹਨਾ, ਤੇ ਦੁੱਧ ਉਹ ਵੱਧ ਤੋਂ ਵੱਧ 14 ਦੇ ਦਿੰਦੀਆਂ ਹਨਾ। ਵੀ ਇੱਥੇ ਪਤਾ ਲੱਗਦਾ ਵੀ ਆਪਾਂ ਇਕੱਲੇ ਰਵੇ ਮਗਰ ਨਾ ਜਾਓ, ਵੀ ਨਾਲ ਬਰੀਡ ਤੇ ਵੀ ਆਪਾਂ ਨੂੰ ਧਿਆਨ ਦੇਣਾ ਚਾਹੀਦਾ।
ਹਾਂਜੀ, ਜਿਹੜੀ ਆਪਣੀ ਤੁਸੀਂ ਗੱਲ ਕਰੀਏ ਵੀ ਆਪਣੀ ਘਰਾਂ 'ਚ ਪੁਰਾਣੀ ਦੇਸੀ ਬਰੀਡ ਕਹਿ ਸਕਦੇ ਆਪਾਂ 12-14 ਵਾਲੀ ਹੈ, ਉਹਨਾਂ ਦੇ ਨਾਲ ਆਪਣੀ ਉਹਨਾਂ ਸੁਧਾਰ ਤਾਂ ਜ਼ਰੂਰ ਹੁੰਦਾਗਾ, ਪਰ ਉਹਤੇ ਟਾਈਮ ਜ਼ਰੂਰ ਹਾਂ, ਜੇ ਆਪਾਂ ਅੱਜ ਹੀ ਆਖੀਏ ਵੀ ਆਪਾਂ 12 ਵਾਲੀ ਅਗਲੀ ਨਸਲ 20 ਤੇ ਲੈ ਜਾਂਗੇ, ਉਹ 14 15 ਤੇ ਜਾ ਸਕਦੇ ਆ।
ਲੱਗਦਾ।
ਉਹ ਤੋਂ ਅਗਲੀ ਪੀੜ੍ਹੀ ਹੈ ਜਿਹੜੀ, ਉਹ 17 18 ਤੇ ਜਾਊਗੀ। ਮਤਲਬ ਕਿਲੋ ਕਿਲੋ, 2-2 ਕਿਲੋ ਨਾਲ ਫਰਕ ਪਊਗਾ।
ਜਿਵੇਂ ਕਿ ਤੁਹਾਡਾ ਬਾਹਰ ਜਾਣ ਦਾ ਜਿਹੜਾ ਹਰਿਆਣੇ 'ਚ ਪਸ਼ੂ ਲੈ ਕੇ ਆਉਣ ਦਾ ਕਾਰਨ ਇਹੀ ਰਿਹਾ ਵੀ ਰਿਜ਼ਲਟ ਆਪਾਂ ਨੂੰ ਮਿਲੇ ਛੇਤੀ,
ਹਾਂ, ਇੱਕ ਤਾਂ ਕਾਰਨ ਇਹ ਵੀ ਸੀਗਾ, ਦੂਜਾ ਆਪਣੇ ਕੋਲ ਪਸ਼ੂ ਹੈ ਵੀ ਨਹੀਂ ਸੀਗੇ।
ਹੈ ਵੀ ਨਹੀਂ ਸੀ, ਬਿਲਕੁਲ।
ਘਰੇ ਹੈ ਵੀ ਨਹੀਂ ਸੀ, ਆਪਾਂ ਸ਼ੁਰੂਆਤ ਹੀ ਕਰਨੀ ਸੀਗੀ। ਤੇ ਵੈਸੇ ਵੀ ਆਪਾਂ ਕਹਿ ਦਈਏ ਵੀ ਹਰੇਕ ਬੰਦਾ ਹਰਿਆਣੇ 'ਚ ਜਾਵੇ ਜੀ, ਜਾਂ ਵੀ ਪੈਸੇ ਬਾਹਲੇ ਲਾਵੇ, 2 ਲੱਖ ਰੁਪਏ ਲਾ ਕੇ ਵੀ ਆਪਾਂ ਕਾਮਯਾਬ ਹੋਣਾ, ਵੀ ਐਡਾ ਕੋਈ ਬਾਹਲੀ ਵੱਡੀ ਗੱਲਬਾਤ ਵੀ ਹੈ ਨਹੀਂ ਗੀ, ਵੀ ਬੰਦਾ ਵੀ ਇੱਥੋਂ ਵੀ ਸ਼ੁਰੂਆਤ ਕਰ
ਸਕਦਾ ਜੀ। ਇੱਕ ਪਸ਼ੂ ਤੋਂ ਵੀ ਸਟਾਰਟ ਕਰ ਸਕਦਾ।
ਇੱਕ ਪਸ਼ੂ ਤੋਂ ਵੀ ਸਟਾਰਟ ਕਰ ਸਕਦਾ, ਬਸ ਟਾਈਮ ਜ਼ਰੂਰ ਥੋੜਾ ਜਿਹਾ ਲੱਗਣਾਗਾ, ਸਬਰ ਵੀ ਰੱਖਣਾ ਪਊਗਾ ਤੇ ਦੂਜਾ ਕਿਸਮਤ ਵੀ ਸਾਥ ਦੇਵੇ ਨਾ, ਫੇਰ ਹੀ ਹੁੰਦਾ ਜੀ ਇਹ ਕੰਮ। ਕਿਉਂਕਿ ਇਹ ਪਹਿਲਾਂ ਤਾਂ ਮੱਝ ਨੂੰ ਕਨਸੀਵ ਰਹਿਣ ਦਾ ਸਭ ਤੋਂ ਵੱਡਾ ਕਾਰਨ ਆ, ਰਹਿ ਗਈ, ਫਿਰ ਉਹ ਤੋਂ ਬਾਅਦ ਕੱਟਾ ਆ ਜੇ, ਫਿਰ ਹੋਰ ਇੱਕ ਸਾਲ ਪਿੱਛੇ ਵਗ ਜਾਂਦਾ ਜੀ।
ਬਿਲਕੁਲ।
ਬਾਕੀ ਸੀਮਨ ਓਰੀਜਨਲ ਮਿਲ ਜੇ, ਉਹ ਵੀ ਵੱਡੀ ਗੱਲ ਆ ਸਾਰਿਆਂ ਤੋਂ ਜੀ, ਕਿਉਂਕਿ ਇਹਦੇ ਵਿੱਚ ਡੁਪਲੀਕੇਸੀ ਬਹੁਤ ਜ਼ਿਆਦਾ ਆਈ ਜਾਂਦੀ ਹੈ।
ਬਿਲਕੁਲ।
ਕਿਉਂਕਿ ਆਪਾਂ ਜਿਹੜੇ ਨਾਮਾਂ ਦੇ ਮਗਰ ਭੱਜਦੇ ਆ ਸਾਹਣ ਦੇ ਜੀ, ਵੀ ਆ ਫਲਾਨਾ ਧੌਂਕਾ ਉਹਦੀ ਝੋਟੀ ਨੇ ਦਿੱਤਾ, ਉਹ ਡੁਪਲੀਕੇਟ ਸੀਮਨ ਬਹੁਤ ਆ ਰਿਹਾ ਮਾਰਕੀਟ ਦੇ ਵਿੱਚ।
ਹਾਂਜੀ, ਬਿਲਕੁਲ। ਸਹੀ ਸੀਮਨ ਦੀ ਫਿਰ ਪਸ਼ੂ ਪਾਲਕ ਕਿਵੇਂ ਜਾਂਚ ਕਰਨ?
ਸਹੀ ਸੀਮਨ ਦਾ ਤਾਂ ਜੀ ਯਕੀਨ ਆ ਜਿਹੜਾ ਆਪਣੇ ਡਾਕਟਰ ਆਉਂਦਾ ਹੈਗਾ, ਘਰੇ ਡਾਕਟਰ ਆਉਂਦਾ, ਉਹਨੂੰ ਪੂਰਾ ਟਣਕਾ ਕੇ ਕਹਿ ਦਿਓ ਜੀ ਵੀ ਤੁਸੀਂ ਅੱਗੇ ਲੈਂਦੇ ਹੋ ਜੀ ਤੋਂ, ਉਹ ਤੋਂ ਇਹ ਸ਼ਿਓਰਟੀ ਲਓ ਵੀ ਇਹ ਸੀਮਨ ਓਰੀਜਨਲ ਹੀ ਹੈਗਾ।
ਡਾਕਟਰ ਆਉਂਦਾ, ਠੀਕ ਆ, ਬਿਲਕੁਲ,
ਕਿਉਂਕਿ ਇੱਕ ਬੱਚਾ ਤਿਆਰ ਕਰਨ ਤੇ ਘੱਟੋ ਘੱਟ 3 ਤੋਂ 4 ਸਾਲ ਲੱਗ ਜਾਂਦੇ ਆ, ਤੇ 1 ਲੱਖ ਰੁਪਏ ਤੱਕ ਨਾਰਮਲੀ ਲੱਗ ਗਿਆ ਆਪਾਂ 80,000 ਤੋਂ ਲੈ ਕੇ ਲੱਖ ਤੱਕ ਘੱਟ ਤੋਂ ਘੱਟ ਬੱਚਾ ਖਾ ਜਾਂਦਾ। ਜੇ ਵੱਧ ਵਧੀਆ ਤਿਆਰ ਕਰਨਾ, ਜਿਵੇਂ ਹੁਣ ਆਹ ਬੱਚਾ ਜੀ ਆਪਣਾ, ਇਹ ਕੱਟੀ 1.5 ਮਹੀਨੇ ਦੀ ਹੋ ਗਈ ਜੀ।
ਹਾਂ,
ਹੁਣ ਇਹ ਆਪਣੀ ਘੱਟੋ ਘੱਟ ਵੀ 1.25 ਲੱਖ ਰੁਪਏ ਤੱਕ ਤਿਆਰ ਹੋਊ ਜੀ ਪੂਰੇ ਜਦੋਂ ਤੱਕ ਸੂਣ ਤੱਕ ਇਹ।
ਬਿਲਕੁਲ।
ਤੇ ਇਹ ਹੁਣ ਜੇ ਆਪਾਂ ਨਾਰਮਲੀ ਤਿਆਰ ਕਰਨਾ ਤਾਂ ਉਹ 80,000 ਤੋਂ ਲੱਖ ਤੱਕ ਤਿਆਰ ਹੋ ਜਾਂਦਾ। ਵੀ ਜਿਹੜਾ ਆਪਣੇ ਡਾਕਟਰ AI ਕਰਦਾ ਜੀ, ਇਹ ਤਾਂ ਉਸੇ ਤੇ ਯਕੀਨ ਕਰਨਾ ਪਊਗਾ, ਉਹ ਅੱਗੇ ਆਪਦੀ ਸ਼ਿਓਰਟੀ ਲਵੇ ਬੰਦੇ ਜਿਹੜੇ ਤੋਂ ਸੀਮਨ ਲੈਂਦਾ ਵੀ ਸੀਮਨ ਓਰੀਜਨਲ ਆ ਕਿ ਡੁਪਲੀਕੇਟ ਆ ਜੀ।
ਹਾਂ ਹਾਂ, ਅੱਛਾ, ਜਿਹੜੀ ਨੇ ਪੋਜੀਸ਼ਨ ਕੱਢੀ ਹੈ ਇਸੇ ਦੀ ਕੱਟੀ ਹੈ?
ਇਸੇ ਦੀ ਕੱਟੀ ਹੈ ਜੀ।
ਤੇ ਇਹਦੀ ਉਮਰ ਹੈਗੀ ਆਪਣੀ ਲਗਭਗ 45 ਕੁ ਦਿਨ।
45 ਕੁ ਦਿਨ ਹੈ ਜੀ। ਹਾਂਜੀ।
ਤੇ ਇਹ ਕਿਹੜੇ ਸੀਮਨ ਦੀ ਇਹ?
ਇਹ ਸੀਮਨ ਫਿਰ ਉਹੀ ਚੀਜ਼ ਆ ਜੂ ਜੀ, ਇਹ ਦੱਸਦਾ ਜੀ।
ਹਾਂ, ਚਲੋ।
ਫਿਰ ਬੰਦੇ ਹਰੇਕ ਉਸੇ ਸੀਮਨ ਮਗਰ ਹੀ ਪੈ ਜਾਂਦਾ ਜੀ, ਡੁਪਲੀਕੇਸੀ ਜਿਹੜੀ ਉਹਦੇ ਨਾਲ ਹੀ ਵੱਧਦੀ ਹੈ ਜੀ।
ਹਾਂ, ਜਿਵੇਂ ਹੁਣ ਇਹ ਜਿਹੜੇ ਸੀਮਨ ਦੀ ਹੈਗੀ ਆ, ਹੁਣ ਲੋਕਾਂ 'ਚ ਇੱਕ ਸਵਾਲ ਜਿਹਾ ਬਣਿਆ ਖੜਾ ਵੀ ਮਨਦੀਪ ਨੂੰ ਪੁੱਛੀਏ ਕਿਹੜੇ ਸੀਮਨ ਤੇ ਆਪਾਂ ਵੀ ਉਹ ਲਵਾਈ ਹੈਗੀ ਹੈ ਨਾ। ਪਰ ਉਹ ਤੁਹਾਡੀ ਗੱਲ ਵੀ ਠੀਕ ਆ ਵੀ ਉਹ ਹੁਣ ਸੀਮਨ ਜੇ ਨਾ ਮਿਲੇ ਤਾਂ ਇਹਦੇ ਨਾਂ ਹੀ ਵਿਕੀ ਜਾਣਗੇ।
ਹਾਂ ਹਾਂ, ਇਹਦੇ ਨਾਂ ਤੇ ਡੁਪਲੀਕੇਟ ਹੀ ਵਿਕੀ ਜਾਂਦਾ ਜੀ।
ਵਿਕੀ ਜਾਂਦਾ, ਬਿਲਕੁਲ।
ਵੈਸੇ ਇਹ ABC ਸੀਮਨ ਬੈਂਕ ਦੀ ਆ, ਆਂਧਰਾ ਦੀ ਕੱਟੀ ਹੈ ਜੀ।
ਅੱਛਾ।
ਉਹਨਾਂ ਕੋਲੇ ਸਾਰੇ ਹੀ ਬੁੱਲ ਵਧੀਆ ਹੈਗੇ।
ਹੂੰ ਹੂੰ।
ਤੇ ਪਰ ਓਰੀਜਨਲ ਤੇ ਡੁਪਲੀਕੇਟ ਦਾ ਡਿਫਰੈਂਸ ਰਹਿ ਜਾਂਦਾ ਜੀ।
ਬਿਲਕੁਲ। ਤੇ ਬਾਕੀ ਤੁਹਾਡਾ ਪਿੰਡ ਬੰਗੀ ਕਲਾਂ ਵਧਾਈ ਦਾ ਪਾਤਰ ਆ। ਤੁਹਾਡੇ ਪਿੰਡ ਚੋਂ ਡਾਕਟਰ ਲਖਵਿੰਦਰ ਸਿੰਘ ਮੰਨੂ, ਤੇ ਮਨਦੀਪ ਸਿੰਘ ਤੁਸੀਂ ਹੋ ਗਏ ਤੇ ਇੱਕ ਬਾਈ ਸੋਮੀ, ਹੈ ਨਾ?
ਹਾਂਜੀ, ਸੋਮੀ, ਹਾਂਜੀ।
ਤਿੰਨਾਂ ਨੇ ਇਸ ਪਿੰਡ ਦੇ ਵਿੱਚ, ਇਸ ਇਲਾਕੇ ਦੇ ਵਿੱਚ ਨਾਮ ਰੋਸ਼ਨ ਕੀਤਾ ਨਾ। ਬਹੁਤ ਮਤਲਬ ਖੁਸ਼ੀ ਦੀ ਗੱਲ ਆ ਦੋਸਤੋ ਇਹ ਵੀ ਮਨਦੀਪ ਦੇ ਘਰੇ ਖੜੇ ਆ ਅੱਜ ਅਸੀਂ। ਤੇ ਇਸ ਪਿੰਡ ਦੇ ਵਿੱਚੋਂ ਤਿੰਨ ਭਰਾਵਾਂ ਨੇ ਪੋਜੀਸ਼ਨਾਂ ਉਹਨਾਂ ਦੇ ਜਾਨਵਰਾਂ ਨੇ ਕੱਢੀਆਂ ਗਈਆਂ ਤੇ ਜਿਹੜਾ ਕਿ ਆਪਣੇ ਤਲਵੰਡੀ ਹਲਕੇ ਦਾ, ਜ਼ਿਲ੍ਹੇ ਬਠਿੰਡੇ ਦਾ ਨਾਂ ਰੋਸ਼ਨ ਕੀਤਾ। ਮੈਨੂੰ ਤਾਂ ਐਂ ਲੱਗਦਾ ਵੀ ਆਪਣੇ ਤਲਵੰਡੀ ਹਲਕੇ ਦੇ ਵਿੱਚ ਇਹ ਆਪਣਾ ਪਿੰਡ ਹੀ ਬੰਗੀ ਕਲਾਂ ਹੀ ਰਿਹਾ ਹਨਾ?
ਨਹੀਂ, ਆਪਣੇ ਏਰੀਏ ਦੇ ਵਿੱਚ ਵਧੀਆ ਕੰਮ ਹੋ ਰਿਹਾ। ਹੁਣ ਰਾਮਸਰੇ ਦੀ ਇੱਕ ਝੋਟੀ ਹੈ।
ਜਿਹੜੀ ਪੋਜੀਸ਼ਨ ਆ ਕੱਢੀ ਆਪਣੇ ਇਸ
ਰਾਮਸਰੇ ਦੀ ਝੋਟੀ ਆ, ਉਹ ਵੀ ਪੋਜੀਸ਼ਨ ਤੇ ਆਈ ਹੈ ਜੀ ਇੱਕ। ਅੱਛਾ, ਵੱਡੀਆਂ ਮੱਝਾਂ ਚੋਂ।
ਠੀਕ ਆ।
ਤੇ ਇੱਕ ਜੌਨਸਿਆਂ ਵਾਲੇ ਦੀ ਹੈਗੀ, ਉਹ ਵੀ ਪੋਜੀਸ਼ਨ ਆਈ ਹੈਗੀ।
ਠੀਕ ਆ।
ਮਤਲਬ ਕਿ ਆਈਆਂ ਪੋਜੀਸ਼ਨਾਂ ਤਲਵੰਡੀ ਹਲਕੇ ਚੋਂ।
ਵੀ ਤਲਵੰਡੀ ਹਲਕਾ ਇੱਕ ਬਾਜੀ ਮਾਰ ਰਿਹਾ ਹੈਗਾ।
ਹਾਂਜੀ, ਬਾਜੀ ਮਾਰ ਰਿਹਾ।
ਬਹੁਤ ਵਧੀਆ, ਚੰਗੀ ਗੱਲ ਆ ਜੀ। ਅੰਕਲ ਜੀ, ਜਦੋਂ ਮਨਦੀਪ ਮੇਲੇ ਤੇ ਲੈ ਕੇ ਗਿਆ ਜੀ ਹਨਾ, ਤੇ ਜਦੋਂ ਆਪਾਂ ਬੈਠੇ ਤੁਸੀਂ ਦੱਸ ਰਹੇ ਸੀ ਵੀ ਇਹਨਾਂ ਦਾ ਤਾਮਜਾਮ ਇੰਨਾ ਇਕੱਠਾ ਕਰਕੇ ਲੈ ਕੇ ਜਾਣਾ ਪਿਆ ਜੀ, ਕਿਉਂਕਿ ਤਾਂ ਪਹਿਲਾ ਮੇਲਾ ਸੀਗਾ, ਤੇ ਤੁਹਾਨੂੰ ਮਤਲਬ ਖੁਸ਼ੀ ਤਾਂ ਹੁਣ ਹੋਈ ਹੈ ਵੀ ਪਸ਼ੂ ਨੇ ਆਪਣੇ ਨੇ ਪੋਜੀਸ਼ਨ ਵੀ ਕੱਢੀ ਆ ਹਨਾ। ਤੇ ਜਦੋਂ ਤੂੰ ਇੱਥੋਂ ਲੈ ਕੇ ਗਏ ਸੀ ਘਰੋਂ ਤਾਮਜਾਮ, ਉਹ ਤੁਹਾਡਾ ਕਿੱਦਾਂ ਦਾ ਸੀ ਜੀ, ਮਤਲਬ ਕਿ ਖਿਆਲ ਕਿੱਦਾਂ ਦੇ ਆ ਰਹੇ ਸੀਗੇ?
ਸਭ ਤੋਂ ਪਹਿਲਾਂ ਮੈਂ ਤਾਂ ਤੁਹਾਡਾ ANAKH channel ਵਾਲਿਆਂ ਦਾ ਧੰਨਵਾਦ ਕਰਦਾ ਜਿਹੜੇ ਤੁਸੀਂ ਆਪਣੇ ਨਗਰ ਸੁਖਲੱਦੀ ਤੇ ਬੰਗੀ ਰੁੱਘੂ ਤੋਂ ਚੱਲ ਕੇ ਸਾਡੇ ਘਰੇ ਆਏ। ਬਾਕੀ ਗੱਲ ਰਹੀ ਮੇਲਾ ਤੇ ਜਾਣ ਦਾ, ਕਿਉਂਕਿ ਅਸੀਂ ਤਾਂ ਤੁਹਾਡੇ ਸਾਹਮਣੇ ਆ, ਦੋ ਤਿੰਨ ਪਸ਼ੂ ਹੈ।
ਹਾਂਜੀ।
ਬਾਕੀ ਛੋਟੇ ਲੈਵਲ ਵਾਲੇ ਬੰਦਿਆਂ ਦਾ ਮੈਨੂੰ ਐ ਲੱਗਦਾ ਸੀ ਵੀ ਉੱਥੇ ਪ੍ਰਾਪਤੀ ਕਰਨੀ ਔਖੀ ਹੈ, ਕਿਉਂਕਿ ਉੱਥੇ ਤਾਂ ਜਿਨ੍ਹਾਂ ਕੋਲੇ ਵੱਡੀਆਂ ਡੈਰੀਆਂ 20, 50 ਜਾਂ 100 ਪਸ਼ੂ ਹੈ, ਵੱਡੀਆਂ ਗੱਡੀਆਂ ਤੇ ਦੋ ਤਿੰਨ ਚਾਰ ਨੌਕਰਾਂ ਨਾਲ ਉਹਨਾਂ ਦੇ ਪਸ਼ੂ ਆਉਂਦੇ ਹੋਣਗੇ।
ਹਾਂਜੀ,
ਪਰ ਵਾਹਿਗੁਰੂ ਦੀ ਕਿਰਪਾ, ਪਰਿਵਾਰ ਦੀ ਮਿਹਨਤ, ਡਾਕਟਰਾਂ ਦੀ ਤਕਨੀਕ ਤੇ ਜਿਹੜਾ ਹੈਗਾ ਜਿਵੇਂ ਚੈਨਲ ਵਾਲੇ ਜਾਂ ਦੋਸਤਾਂ ਮਿੱਤਰਾਂ ਦੀ ਹੱਲਾਸ਼ੇਰੀ ਨੇ, ਮਨਦੀਪ ਨੂੰ ਕੋਟੜੇ ਮੇਲੇ ਤੇ ਪਹੁੰਚਾਇਆ।
ਹਾਂਜੀ,
ਬਾਕੀ ਬੜਾ ਲਟਰਮ ਪਟਰਮ ਇਕੱਠਾ ਕਰਕੇ ਲਿਜਾਣਾ ਪੈਂਦਾ ਹੈ।
ਹਾਂਜੀ।
ਬਾਕੀ ਪਿੱਛੇ ਵੀ ਜਿਹੜੇ ਪਸ਼ੂ ਹੈ ਉਹ ਵੀ ਉੱਧਰ ਜਾਂਦੇ ਆ, ਜਿਹੜਾ ਪਸ਼ੂ ਲੈ ਕੇ ਜਾਂਦੇ ਆ ਉਹ ਵੀ ਇੱਕ ਵਾਰੀ ਅਪਸੈਟ ਹੋ ਜਾਂਦਾ ਬਾਹਰ ਜਾ ਕੇ। ਪਰ ਜਦੋਂ 4-5 ਦਿਨਾਂ ਦੇ ਵਿੱਚ ਨਾਲ ਬੱਚਿਆਂ ਨੇ ਹੋਰ ਮਿਹਨਤ ਕੀਤੀ, ਦੋਸਤਾਂ ਮਿੱਤਰਾਂ ਨੇ ਹੱਲਾਸ਼ੇਰੀ ਦਿੱਤੀ, ਤਾਂ ਉੱਥੇ ਸਾਨੂੰ ਲੱਗਿਆ ਵੀ ਹੁਣ ਕੁਛ ਨਾ ਕੁਛ ਖੱਟ ਕੇ ਆਉਣਗੇ। ਉਹੀ ਗੱਲ ਹੋਈ ਜਦੋਂ 15 ਕਿਲੋ ਤੋਂ ਉੱਪਰ ਦੁੱਧ ਪੈਦਾ ਕਰਕੇ ਕੋਟੜਾ ਕਲਾਂ ਜ਼ਿਲ੍ਹਾ ਮਾਨਸਾ ਦੇ ਵਿੱਚ ਸਾਡੀ ਇਸ ਛੋਟੀ ਜਿਹੀ ਕੱਟੀ ਨੇ ਇੱਕ ਵੱਡੀਆਂ ਝੋਟੀਆਂ ਜਾਂ ਮੱਝਾਂ ਦੇ ਮੁਕਾਬਲੇ ਵਿੱਚ ਦੂਜਾ ਨਾਮ ਪ੍ਰਾਪਤ ਕੀਤਾ। ਸੋ ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਜਦੋਂ ਵੀ ਕੋਈ ਲਗਨ ਨਾਲ ਮਿਹਨਤ ਨਾਲ ਕੰਮ ਕਰਦਾ ਹੈ, ਤਾਂ ਉਸ ਨੂੰ ਉਸ ਦਾ ਮਿੱਠਾ ਫਲ ਜ਼ਰੂਰ ਮਿਲਦਾ ਹੈ।
ਬਿਲਕੁਲ ਜੀ, ਜ਼ਰੂਰ ਫਲ ਮਿਲਦਾ।
ਸੋ ਆਪ ਜੀ ਵਰਗੇ ਦੋਸਤਾਂ ਮਿੱਤਰਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਆਪ ਇਸ ਤਰ੍ਹਾਂ ਆ ਕੇ ਹੌਸਲਾ ਅਫਜ਼ਾਈ ਕਰਦੇ ਹੋ। ਸੋ ਆਪ ਦਾ ਤਹਿ ਦਿਲੋਂ ਫਿਰ ਧੰਨਵਾਦ ਕਰਦੇ ਹਾਂ।
ਹਾਂਜੀ ਦੋਸਤੋ, ਜਿੱਦਾਂ ਹੀ ਅੰਕਲ ਨੇ ਦੱਸਿਆ ਵੀ ਹਨਾ, ਇੱਕ ਛੋਟੇ ਪਰਿਵਾਰ ਦੇ ਵਿੱਚੋਂ ਵੀ ਥੋੜੇ ਪਸ਼ੂ ਰੱਖ ਕੇ ਵੀ ਆਪਾਂ ਲੰਮੀਆਂ ਬਾਜ਼ੀਆਂ ਮਾਰ ਸਕਦੇ ਹਾਂ ਹਨਾ, ਆਪਣੇ ਸੁਪਨੇ ਸਾਕਾਰ ਕਰ ਸਕਦੇ ਹਾਂ। ਜ਼ਰੂਰੀ ਨਹੀਂ ਕਿ ਆਪਾਂ ਇਕੱਠੇ 20 ਪਸ਼ੂ ਲੈਣੇ ਆ, ਇੱਕ ਪਸ਼ੂ ਤੋਂ ਵੀ ਆਪਾਂ ਸ਼ੁਰੂਆਤ ਕਰ ਸਕਦੇ ਹਾਂ, ਜਿੱਦਾਂ ਭਰਾ ਮਨਦੀਪ ਨੇ ਕਰੀ ਹਨਾ। ਤੇ ਤੁਸੀਂ ਵੀਰੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਕਿਸੇ ਕਿਸਾਨ ਭਰਾ ਕੋਲੇ, ਕਿਸੇ ਪਸ਼ੂ ਪਾਲਕ ਕੋਲੇ ਵੀਡੀਓ ਪਹੁੰਚ ਜੇ ਤੇ ਉਹਨਾਂ 'ਚ ਵੀ ਹੌਸਲਾ ਆਵੇ ਵੀ ਆਪਣੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਵੱਲ ਜੋੜਿਆ ਜਾਵੇ ਤੇ ਪੰਜਾਬ ਨੂੰ ਬਚਾਇਆ ਜਾਵੇ। ਧੰਨਵਾਦ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।